ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦਾ ਵਲੋਗ ਅਸੀਂ ਥੋੜਾ ਲੇਟ ਸਟਾਰਟ ਕੀਤਾ ਆ। ਅੱਜ ਅਸੀਂ ਆਏ ਆ ਕਾਕੇ ਦੀ ਸ਼ਾਪਿੰਗ ਕਰਨ। ਕਾਕੇ ਦੀ ਸ਼ਾਪਿੰਗ ਆਪਾਂ ਥੋੜੀ ਜਿਹੀ ਕਰਨੀ ਸੀ, ਜ਼ਿਆਦਾ ਮੈਂ ਆਪਣੀ ਕਰ ਲਈ। ਕਿਹੜਾ ਕਿਹੜਾ ਫੰਕਸ਼ਨ ਆ ਤੁਹਾਡੇ ਸਕੂਲੇ?
ਕੈਮਰੇ ਸਾਹਮਣੇ ਚੁੱਪ ਹੀ ਕਰ ਜਾਂਦੀ।
ਡਾਂਸ ਦਾ ਫੰਕਸ਼ਨ ਨਹੀਂ, ਫੰਕਸ਼ਨ ਦਾ ਨਾਮ ਕੀ ਆ? ਇਹਦੇ ਸਕੂਲੇ ਤੀਆਂ ਦਾ ਫੰਕਸ਼ਨ ਹੈ, ਇਸ ਕਰਕੇ ਕਾਕੇ ਦਾ ਸੂਟ ਰੈਡੀ ਕਰਨਾ ਸੀਗਾ। ਆਪਾਂ ਕਾਕੇ ਦਾ ਸੂਟ ਲੈਣ ਆਏ ਸੀ, ਸੂਟ ਆਪਾਂ ਲੈ ਲਿਆ ਆ ਤੇ ਹੁਣ ਕਾਕਾ ਕਹਿੰਦਾ ਮੈਂ ਖਾਣੇ ਆ ਮੋਮੋਜ਼। ਕੀ ਖਾਣਾ? ਫਰੈਂਚ ਫਰਾਈਜ਼ ਖਾਣੇ ਕਾਕੇ ਨੇ। ਮੋਮੋਜ਼ ਨਹੀਂ ਖਾਣੇ? ਪੱਕਾ ਨਹੀਂ ਖਾਣੇ? ਤੇ ਹੁਣ ਆਪਾਂ ਖਾਣ ਪੀਣ ਆਏ ਆ, ਕੁਛ ਸ਼ਾਪਿੰਗ ਅੱਧੀ ਕੁ ਪਚੱਧੀ ਥੋੜੀ ਬਹੁਤੀ ਕਰ ਲਈ ਆ ਆਪਾਂ। ਕਾਕੇ ਦੀ ਜੁੱਤੀ ਰਹਿੰਦੀ ਆ, ਕਾਕੇ ਦੀ ਜੁੱਤੀ ਲੈਣੀ ਆ, ਪੰਜਾਬੀ ਜੁੱਤੀ। ਬਲੌਗਰ ਸਾਹਿਬ ਇੱਥੇ ਬੈਠੇ ਆ।
ਬਲੌਗਰ ਦੇ
ਤੁਹਾਡੀ ਕੁੜੀ ਕਿੱਥੇ ਆ?
ਸਾਡੀ ਕੁੜੀ ਘਰ
ਆਪਣੀ ਕੁੜੀ ਨੂੰ ਅਸੀਂ ਭੁੱਲ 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 ਗਏ ਆ। ਵਿਚਾਰੀ ਭਾਵੇਂ ਰੋਂਦੀ ਹੋਵੇ, ਕਦੋਂ ਦੇ ਆਏ ਆ। ਇਸ ਤੋਂ ਬਾਅਦ ਖਾ ਪੀ ਕੇ ਫਿਰ ਆਪਾਂ ਕਾਕੇ ਦੀ ਜੁੱਤੀ ਲੈ ਕੇ ਘਰੇ ਚਲ ਜਾਣਾ ਆ। ਤੇ ਜਿਹੜੀ ਸਾਡੇ ਦੂਜਾ ਲੈਸ ਲੂਸ ਖਰੀਦੀ ਆ, ਸੂਟ ਖਰੀਦੇ ਆ, ਉਹਦਾ ਵਲੋਗ ਬਣਾਉਣਾ ਆਪਾਂ ਚੇਤਾ ਭੁੱਲ ਗਿਆ ਸਾਨੂੰ। ਪਖੰਡ ਕਰੀ ਜਾਂਦੀ ਆ। ਕੋਕ ਤਾਂ ਪੀ ਲਾ ਆਪਣੀ। ਨਹੀਂ, ਕੋਕ ਪੀ ਲਾ।
ਉਹ ਤਾਂ ਪਈ।
ਗਲਾਸ 'ਚ ਪਾਈ ਆ, ਮੈਂ ਪੀ ਲੈਂਦੀ, ਇਹ ਤੂੰ ਆਹ ਪੀ ਲਾ। ਕਾਕੇ ਦੇ ਫਰੈਂਚ ਫਰਾਈਜ਼ ਆ ਗਏ ਆ। ਮੈਂ ਵੀ ਖਾਣਾ ਬਰਗਰ।
ਮੈਂ ਵੀ।
ਖਾ ਕੇ ਦਿਨ ਖਾ ਕੇ ਦਿੰਨੇ ਕਿਆ ਖਾ ਕੇ।
ਹੂੰ
ਹੋਰ ਕੀ ਆਰਡਰ ਕੀਤਾ ਹੈ?
ਮੋਮੋਸ ਆ ਗਏ। ਅੱਜ ਮੇਰੇ ਦੜ ਦੁਖਦੀ ਆ।
ਮੇਰੇ ਵੀ।
ਤੇਰੇ ਕੰਨ ਦੁਖਦੀ। ਫੋਕਸ ਫੋਕਸ, ਖਾਓ ਖਾਓ, ਆਸਾ ਪਾਸਾ ਨਾ ਦੇਖੋ, ਖਾਓ।
ਕੈਮਰਾ ਪਰੇ ਕਰ ਪਹਿਲਾਂ।
ਕਾਕੇ ਮਿਰਚ ਵਾਲੀ ਲਾ ਕੇ ਖਾ। ਮੈਂ ਤਾਂ ਖਾਣ ਲੱਗੀ ਆਪਣੇ ਮੋਮੋਸ। ਪਹਿਲਾਂ ਖਾ ਲਾ, ਖਾ ਖਾ ਲਾ।
ਗਰਮ ਬਹੁਤ ਆ ਪਰ।
ਪਤਾ ਕੀ ਕੀਤਾ ਨੇ?
ਹੂੰ
ਜਿੱਦਾਂ ਮੈਂ ਤੇਰੇ ਨਾਲ ਕਰਦਾ ਨਾ,
ਅਰੇ ਕਿੱਦਾਂ ਕਿੱਦਾਂ ਹੈ?
ਚਿੱਟੀ ਮਿਓਨੀਜ਼ ਆ ਉਹ, ਚਿੱਟੀ ਸੌਸ ਲਾਉਣੀ
ਉਹ ਵੀ ਲਾਓ ਨਾਲ, ਮਿੱਠੀ ਵਾਲੀ ਲਾਓ।
ਮਿੱਠੀ ਉਹ ਵੀ ਲਾ ਦੇ ਮਿਰਚਾਂ ਵਾਲੀ।
ਦਾਦਾ ਲਾਠੀ।
ਇਹ ਕੋਈ ਖਵਾ ਦੇ, ਖਵਾ ਦੇ, ਕੋਈ ਗੱਲ ਨਹੀਂ, ਖਵਾਇਆ ਖਵਾਇਆ।
ਮੈਂ ਪਹਿਲਾਂ ਕੈਮਰਾ ਬੰਦ ਕਰ।
ਕੈਮਰਾ ਤਾਂ ਮੇਰੇ ਵੱਲ ਆ,
ਕੈਮਰਾ ਬੰਦ ਕਰਤਾ
ਨਾ ਕੈਮਰਾ ਬੰਦ ਕਰ।
ਕਰਤਾ ਕਰਤਾ ਆ।
ਕੈਮਰਾ ਮੇਰੇ ਵੱਲ ਆ, ਤੇਰੇ ਵੱਲ ਥੋੜੀ ਆ। ਤੇਰਾ ਕੱਲਾ ਹੱਥ ਹੋਣਾ ਉਹਦੇ, ਤੇਰਾ ਕੱਲਾ ਹੱਥ ਹੋਣਾ।
ਅਰੇ।
ਚੱਲ ਪੁੱਤ, ਖਾ ਲਾ ਹੁਣ, ਖਾ ਲਾ ਮੇਰਾ ਪੁੱਤ।
ਲਿਆਓ ਬਰਗਰ ਦਿਓ, ਫਰੈਂਚ ਫਰਾਈਜ਼ ਰੱਖ ਦੋ ਉੱਤੇ।
ਲਾ ਲਈ ਉੱਥੇ। ਨਿਊਡਲ ਖਾ ਲਏ, ਮੋਮੋਸ ਖਾ ਲਏ ਤੇ ਖਾਣੇ ਹਲੇ?
ਖਾਣੇ ਆ, ਡੇਢ ਖਾਦਾ। ਮੇਰਾ ਬਰਗਰ ਦੇਖੋ ਫਰੈਂਚ ਫਰਾਈਜ਼ ਵਾਲਾ। ਜਣ ਬਰਗਰ ਕਿੰਗ ਦੇ ਬਰਗਰ ਚ ਉਹ ਮਟਰੀ ਪਾ ਕੇ ਦਿੰਦੇ ਆ ਨਾ ਕਰੰਚੀ ਬਣਾਉਣ ਨੂੰ।
ਖਾਣਾ ਮੋਮੋਸ? ਨੀਚੇ ਟਿਸ਼ੂ ਪੇਪਰ ਚ ਰੱਖ ਲੈ, ਕੁਛ ਨਹੀਂ ਲਾਇਆ, ਇੱਦਾਂ ਰੱਖ ਕੇ ਖਾ ਲਾ।
ਹਾਏ ਹਾਏ, ਸ਼ਿਮਲਾ ਮਿਰਚ
ਹੁਣ ਦੇਖਦੇ ਤੇਰਾ ਮੂੰਹ ਕਿੱਡਾ ਅੱਡ ਹੁੰਦਾ, ਦੇਖੀ ਭੁੱਖੋ।
ਹਰ ਇੱਕ
ਉਹ ਤੇ ਕੀ ਕਰਨ ਦੇ
ਹੂੰ ਇਹਨਾਂ ਦਾ ਸਾਰਾ ਫਰੈਸ਼ ਆ ਦੇਖ।
ਪਤਾ ਫਰਾਈ ਨਹੀਂ ਨਾ ਕਰਦੇ, ਥੋੜਾ ਬਹੁਤਾ ਰੋਸਟ ਕਰਨਾ ਚਾਹੀਦਾ ਵਿੱਚ। ਤੇ ਪਿੰਪਲ ਕਰਦਾ ਮੇਰਾ
ਕਰਤੀਆਂ ਜੀ ਵਿਹਲੀਆਂ ਪਲੇਟਾਂ, ਖਾ ਪੀ ਲਿਆ, ਹੁਣ ਚੱਲੀਏ ਘਰੇ।
ਮਾਝਾ ਫਿਰ ਦਿਲ ਕਰਦਾ ਪਰ
ਮਾਝਾ ਰਸਤੇ 'ਚ ਪੀਵਾਂਗੇ,
ਨਹੀਂ, ਮੇਰਾ ਢਿੱਡ ਚ ਕਪੈਸਿਟੀ ਹੈ ਨਹੀਂ।
ਕਪੈਸਿਟੀ ਨਹੀਂ।
ਮੇਰਾ ਮੇਰਾ ਮੂੰਹ ਤਾਂ ਲਿਬੜਿਆ,
ਮੇਰਾ ਵੀ
ਕਾਕੇ ਦੀ ਜ- ਉਹ ਲੈਣੀ ਜੁੱਤੀ, ਲੱਕੀ ਜੁੱਤੀ ਲੈਣੀ
ਲੈਣੀ ਤੇ ਆ।
ਲੈਣੀ ਆ, ਰਹਿਣ ਦੀਏ।
ਆ ਫੋਟੋ ਖਾਣਾ।
ਮੂੰਹ ਤਾਂ ਲਿਬੜਿਆ ਮੇਰਾ। ਹੈਂ, ਆ ਗਏ ਅਸੀਂ ਪਾਰਕਿੰਗ 'ਚ ਗੱਡੀ ਕੱਢਣ।
ਗੱਡੀ ਥੋੜੀ ਜਿਹੀ ਡੈਮੇਜ ਹੋਈ
ਗੱਡੀ ਪੂਰੀ ਡੈਮੇਜ ਆ।
ਥੋੜੀ।
ਕਿੱਥੋਂ ਕੁ ਆ ਵੇ
ਸ਼ਰਾਰਤੀ ਮੁੰਡਿਆਂ ਨੇ ਕੀ ਕਰਨਾ।
ਹੁਣ ਜੀ ਅਸੀਂ ਆ ਗਏ ਹਾਂ ਫਿਰ ਹੁਣ ਘਰੇ, ਤੇ ਉਹ ਇਹਨੇ ਹੁਣ ਟਿਊਸ਼ਨ ਨਹੀਂ ਜਾਣਾ ਤੇ ਰੁੱਸ ਕੇ ਬਹਿ ਗਈ ਆ। ਕਾਹਤੋਂ ਰੁੱਸਿਆ? ਕਾਹਤੋਂ ਰੁੱਸਿਆ ਹੈਂ?
ਡੈਡੀ ਨੂੰ ਦੇਖ ਕੇ ਮੂੰਹ ਬਣਾ ਲਿਆ।
ਓ ਟਿਊਸ਼ਨ ਨਹੀਂ ਜਾਣਾ? ਨਹੀਂ ਜਾਣਾ ਕਹਿਦਾ, ਮਨਾ ਕਰਦਾ।
ਮੈਂ ਹੱਥ ਧੋ ਕੇ ਆਈ ਫੇਰ ਦੇ ਦੇ। ਮੇਰਾ ਬੜਾ ਬੋਲਦੀ।
ਗੁਰਨਵਾਜ ਓਏ ਉਹ ਨਹੀਂ ਨਹੀਂ, ਸੌਂ ਜਾ ਸੌਂ ਜਾ ਸੌਂ ਜਾ ਸੌਂ ਜਾ।
ਮੇਰੀ ਨਹੀਂ ਬਣਾਈ। ਕਿਉਂ ਲਾਡੇ ਕਾਕੀ?
ਠਾਉਂਗੀ ਹੁਣ ਉਹਨੂੰ ਨਾ।
ਹੂੰ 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 ਹੂੰ।
ਜਦੋਂ ਅਸੀਂ ਬਾਹਰੋਂ ਆ ਕੇ ਠਾਨੇ ਉਦੋਂ ਤੰਗ ਕਰਦੇ ਕੁੜੀ ਨੂੰ। ਹੁਣ ਤੂੰ ਵੀ ਤਾਂ ਬਾਹਰੋਂ ਆ ਕੇ ਲੱਗੀ ਆ।
ਉੱਠ ਗਿਆ, ਉੱਠ ਗਿਆ, ਉੱਠ ਗਿਆ, ਆਏ ਰੱਬਾ। ਕਿੱਥੇ ਗਈ ਜੀ ਮੰਮਾ?
ਸੋਨੇ
ਕਿੱਥੇ ਗਈ ਜੀ ਮੰਮਾ? ਮੰਮਾ ਨੂੰ ਬੱਬਿਆ ਨੇ ਤੂੰ?
ਕਹਿ ਮੈਂ ਸੁੱਤਾ ਸੀ।
ਓ ਓ ਕਾਕੇ, ਮੈਨੂੰ ਲੱਗਦਾ ਤੇਰੇ ਦੰਦ ਹੁਣੇ ਨਿਕਲ ਜਾਣੇ, ਤੇਰੇ ਬੁੱਟ ਬਣ ਗਏ ਆ। ਆ ਆ ਤੂੰ ਕਿੱਥੇ ਕਿੱਥੇ ਦੇਖੀ ਹੋਰ ਹੈਗਾ ਨਾ।
ਉਹ ਕੋਈ ਨਹੀਂ, ਉਦਾਂ ਹੀ ਆ।
ਚੱਲ ਸੌਂ ਜਾ, ਸੌਂ ਜਾ, ਸੌਂ।
ਕੀ ਕਰਦਾ ਕੀ ਇਹ? ਚੱਲ ਸੌਂ ਜਾ ਮੇਰਾ ਪੁੱਤ। ਕੂਲਰ ਲਾ ਯਾਰ, ਗਰਮੀ ਇੰਨੀ ਆ।
ਤੂੰ ਮੇਰੇ ਕੋਲ ਸੌਣਾ ਬਣਾ। ਚੱਲ ਚਲੋ ਜੀ, ਚਲੋ ਜੀ।
ਖੋਲੋ ਜੀ ਸੂਟ।
ਆ ਏਦਾਂ ਲਾ ਦੇਣੀ ਨਾ ਇਹਦੇ ਆਲੇ ਦੁਆਲੇ।
ਆਹ ਕਾਕੇ ਦਾ ਸੂਟ ਆ।
ਇਹ ਕਿੰਨੇ ਕਿੰਨੇ ਦਿੱਤੇ ਉਹਨੇ?
ਮੈਂ ਆਹ ਕਹਿਣਾ ਸੀਗਾ ਤੈਨੂੰ ਰੁਸ਼ੀ, ਫੁੱਲ ਆ ਜਿਹੜੇ ਫੁੱਲ ਜਿਹੇ ਆ ਨਾ ਚੁੰਨੀ ਦੇ ਵਿੱਚ ਟਾਵੇਂ ਟਾਵੇਂ ਵਿਰਲੇ ਵਿਰਲੇ ਲਾ ਦੀ, ਬਹੁਤ ਸੋਹਣੇ ਲੱਗਣੇ।
ਆਹੋ, ਮੈਨੂੰ ਲੱਗ ਗਿਆ ਪਤਾ। ਜੇ ਬਚੂਗੀ ਫੇਰ ਲਾ ਦੂੰਗੀ ਨਾ। ਚੁੰਨੀ ਹਰੇ ਰੰਗ ਦੀ ਨਾ।
ਚੁੰਨੀ ਹਰੀ ਲਈ ਆ।
ਕਹਿੰਦੀ ਟਿਊਸ਼ਨ ਨਹੀਂ ਜਾਣਾ, ਪੜ੍ਹਾਈਆਂ ਨਹੀਂ ਕਰਨੀਆਂ।
ਚੁੰਨੀ ਇਹੀ ਲਈ ਆ ਤੇ ਫੇਰ ਇਹਨੂੰ ਕਲਰ ਕਰਾਉਣਾ ਦਿੱਤਾ ਲੈਸ ਨਾਲ।
ਆਪੇ ਚਾਚੂ ਛੱਡ ਆਉਂਦਾ ਕੋਈ ਨੀ।
ਕਿਹੜਾ ਸੂਟ ਲੈਂਦਾ? ਉਹ ਲੈਂਦਾ ਤੂੰ ਸੂਟ?
ਹੋਰ ਕੀ ਆ?
ਇੱਕ ਉਹ, ਇੱਕ ਆ।
ਆ ਵਾ। ਆ ਕੀ?
ਇਹ ਸਲਵਾਰ ਹੈ ਉਹ ਵਾਲੇ ਉਹਦੇ ਨਾਲ ਦੀ।
ਚਲੋ ਠੀਕ ਆ, ਹੁਣ ਬਾਕੀ ਦਾ ਵਲੋਗ ਜਦੋਂ ਕਾਕੇ ਦਾ ਸੂਟ ਸੀ ਹੋਣਾ ਆ, ਕਾਕੇ ਨੂੰ ਜਦੋਂ ਪਾਉਣਾ ਆ ਹਨਾ, ਫੇਰ ਫੇਰ ਜਦੋਂ ਕਾਕੇ ਨੂੰ ਤਿਆਰ ਕਰਨਾ।
ਇਹ ਤੇ ਚਾਚੀ ਹਰੀ ਲਿਆ ਕੇ ਰੱਖੀ ਹੁੰਦੀ ਉਹਦੇ ਨਾਲ।
ਹੈਲੋ ਹੈਲੋ ਜੀ, ਕੀ ਕਰਦਾ ਜੀ ਓਏ ਲਾਡੋ? ਓਏ ਨਵਾਜ਼ ਓਏ, ਦੀਦੀ ਤੈਨੂੰ ਬਹੁਤ ਖਾਂਦੀ ਹੈ ਨਾ, ਬਹੁਤ ਖਾਂਦੀ ਦੀਦੀ ਤੈਨੂੰ, ਬਹੁਤ ਤੰਗ ਕਰਦੀ ਆ। ਹੱਲੇ ਨਹੀਂ ਟੈਡੀ ਨਾਲ ਖੇਡਦੀ ਉਹ, ਜਦੋਂ ਵੱਡੀ ਹੋ ਗਈ ਫੇਰ ਟੈਡੀ ਨਾਲ ਖੇਡਣਾ ਉਹਨੇ, ਹੱਲੇ ਤਾਂ ਬਹੁਤ ਛੋਟਾ ਉਹ।
ਨਾ ਖਜਾ ਉਹਨੂੰ, ਨਾ ਖਜਾ। ਕਾਕਾ ਸਾਡਾ ਚੇਂਜ ਹੋ ਉਹ ਚੇਂਜ ਹੋ ਗਿਆ, ਤਿਆਰ ਹੋ ਗਿਆ ਕਾਕਾ ਸਾਡਾ। ਕਿੱਥੇ ਚੱਲਾਂ ਓਏ? ਤਿਆਰ ਹੋ ਗਏ ਸ਼ੂਟ ਸ਼ਾਟ ਟੈਟ ਕਰਕੇ।
ਅੱਧਾ ਕੁ ਚਮਚਾ ਥੋੜੇ ਪਾ ਵੱਧ ਹੀ ਹੋਵੇ ਅੱਧਾ ਚਮਚਾ।
ਅੱਧੀ ਚਮਚੀ।
ਪੰਜਾਬਣ ਕੁੜੀ ਕਿੱਥੋਂ ਆਈ ਸੀ?
ਪਾ ਦੇ ਮਾਸਾ ਵੱਧ ਪਾ ਦੇ ਅੱਧਾ ਚਮਚਾ, ਪੌਣਾ ਕੁ ਚਮਚਾ।
ਬਸ ਬਸ ਕਰ। ਚਲੋ ਯਾਰ, ਲੇਟ ਬਹੁਤ ਹੋ ਗਏ ਆ।
ਬਸ।
ਪਾਲਾ ਮਾੜੀ ਹੋਰ ਮੈਂ ਪਾਣੀ
ਸੂਟ ਔਰੰਜ ਆ ਤੇ ਇਹਦੇ ਕਰਕੇ ਫਿਲਟਰ ਦੇ ਵਿੱਚ ਪਤਾ ਨਹੀਂ ਲੱਗਣ ਡਿਆ।
ਬਸ ਕਰ।
ਪਰ ਉਹਨੂੰ
ਲੈ ਲੈ ਇਹਦੀ ਬਿੰਦੀ।
ਉਹ ਰਹਿਣ ਤੇ ਟਿਕੀ ਸੀਗੀ।
ਫੇਰ ਦੂਜੀ ਲਾ ਦਿੰਦੇ ਆ, ਪਲੇਨ ਜੀ ਲਾ ਦਿੰਦੇ ਆ
ਕਾਲੀ ਲਾ ਦੀ। ਹਾਂ,
ਆਹੋ, ਉਹ ਲਿਆ ਦੇ, ਉਹ ਲਿਆ ਦੇ ਹੈਗੇ ਤੇ।
ਗ੍ਰੀਨ।
ਉਹ ਹੈਗੀਆਂ ਤੇ ਉਹ ਲਾਓ, ਉਹ ਨਹੀਂ ਨਿਕਲਣੀ ਆ ਸਟੋਨ ਨਿਕਲ।
ਖਾਲੀ ਪੇਟ ਪਿਲਾਉਣੀ ਸੀ ਉਹ।
ਨਹੀਂ, ਚੌਲ ਖਵਾਏ ਮੈਨੂੰ।
ਕਾਕੂ ਚੱਲੀਏ।
ਇਹ ਬੋਕਸ ਰੱਖ ਦੇਣਾ ਸੀ ਨਾ ਕਾਕੇ ਦਾ ਸਮਾਨ।
ਚੱਜ ਨਾਲ ਤੋੜਨਾ।
ਉਹ ਆ ਗਿਆ ਪਾਪਾ ਦੇ ਖੜੇ।
ਚੱਲ ਆ ਜਾ, ਆ ਜਾ। ਬਹਿ ਜਾਊਂਗਾ। ਕੀ ਕਰਨਾ ਸਕੂਲ ਜਾ ਕੇ? ਇੱਧਰ ਦੇਖੋ ਨਾ, ਸਾਰਿਆਂ ਨੂੰ ਦੱਸੋ ਕੀ ਕਰਨਾ। ਡਾਂਸ। ਆ ਗਿਆ ਤੇਰਾ ਸਕੂਲ ਬੱਸ, ਲਾਗੇ ਲਾਗੇ ਆ ਗਏ ਆਪਾਂ। ਕਾਕੇ ਤੂੰ ਹਰ ਵਾਰੀ ਲੇਟ ਜਾਣਾ। ਜੇ ਮੈਡਮ ਕਹੂੰਗੀ ਲੇਟ ਕਹਿ, ਸਪੈਸ਼ਲ ਬੰਦੇ ਲੇਟ ਆਉਂਦੇ ਹੁੰਦੇ ਆ, ਠੀਕ ਆ? ਇੱਦਾਂ ਕਹਿ ਦੀ ਮੈਡਮ ਨੂੰ।
ਕਿਉਂ?
ਫਿਰ ਜਾਣ ਕੇ ਜਦੋਂ ਤੂੰ ਆ ਜਾਣਾ ਉਦੋਂ ਦੱਸੇਗਾ ਨਾ ਕੀ ਕਰਕੇ ਆਇਆ, ਕੀ ਨਹੀਂ ਕਰਕੇ ਆਇਆ। ਕਿਉਂ ਨਹੀਂ ਦੱਸਣਾ? ਫਿਰ ਸਾਰਿਆਂ ਨੂੰ ਪਤਾ ਕਿੱਦਾਂ ਲੱਗੂਗਾ ਵੀ ਕਾਕਾ ਡਾਂਸ ਕਰਕੇ ਆਇਆ, ਕੀ ਮਿਲਿਆ ਕਾਕੇ ਨੂੰ।
ਹਾਂਜੀ ਹਾਂਜੀ ਪੰਜਾਬ।
ਹੈਂ, ਟਿੱਕਾ ਹਿੱਲ ਗਿਆ? ਲਾ ਦੋ ਬੈਗ।
ਹੁਣੇ ਹੁਣ ਕੀ ਹੁਣੇ ਆਨ ਕੀਤਾ ਤੇ ਪਹਿਲਾਂ ਦਾ ਕੀ ਹੋ ਗਈ ਯਾਰ?
ਦੱਸੋ ਕੀ ਕਰਕੇ ਆਇਆ?
ਮੈਂ ਡਾਂਸ ਕਰਕੇ ਆਇਆ।
ਹੋਰ ਹੋਰ ਕੀ ਕੀਤਾ?
ਹੋਰ ਲੰਚ ਡਾਂਸ ਕਰਕੇ ਲੰਚ ਖਾਧਾ, ਫਿਰ ਵੀਡੀਓ ਬਣਾ ਲਈ,
ਹੈਂ, ਅੱਛਾ, ਫੇਰ
ਫਿਰ ਆਪਾਂ ਬੈਗ ਲਾ ਕੇ ਖੜੇ
ਪਿੱਛੇ ਹੋ ਕੇ ਬੈਠ, ਇੱਧਰ ਡਿੱਗ ਜਾਂਗੇ।
ਫਿਰ ਆਪਾਂ ਬੈਗ ਲਾ ਕੇ ਖੜੇ ਹੋਏ।
ਹਾਂ, ਮਿਲਿਆ ਕੁਛ? ਤੇਰੀ ਵੀਡੀਓ ਕਿੱਥੇ ਆ?
ਬੇਇੱਜ਼ਤੀ ਹੋ ਗਈ ਕਿਸੇ ਨੂੰ, ਬੇਇੱਜ਼ਤੀ ਹੋ ਗਈ ਕਿਸੇ ਨੂੰ।
ਹੈਂ, ਚੱਲ ਪਿੱਛੇ ਤੋਂ ਹੋ ਕੇ ਬੈਠ ਪਹਿਲਾਂ। ਹਾਂ, ਕਿੱਥੇ ਗਈ ਤੇਰੀ ਵੀਡੀਓ?
ਮੈਨੂੰ ਆਪ ਨਹੀਂ ਪਤਾ ਮਾਮਾ ਕੋ।
ਮੈਡਮ ਕੋਲ ਆ?
ਹੂੰ।
ਚੱਲ ਠੀਕ ਆ, ਇਹ ਮੈਂ ਲੈ ਆਉਣਾ, ਕੋਈ ਨਹੀਂ, ਜਾਓ ਤੁਸੀਂ, ਮੈਂ ਲੈ ਆਉਣਾ ਸਾਰਾ ਕੁਛ। ਚੀਜੀ ਵਿੱਚ ਹੀ ਆ।
ਚਲੋ ਜੀ, ਸਾਡੀ ਪੰਜਾਬੀ ਕੁੜੀ।
ਚੱਲ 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 ਮੈਂ ਕਰਨਾ।
ਚਲੋ ਚਲੋ ਅੰਦਰ। ਕੀ ਮਿਲਿਆ ਫਿਰ ਸਕੂਲੋਂ? ਕੁਛ ਮਿਲਿਆ? ਲਾ ਦਿੰਨੇ, ਰੁਕ ਜਾ ਹਲੇ, ਘਰੇ ਵੜ ਤੇ ਜਾ ਅੰਦਰ। ਤੈਨੂੰ ਪਹਿਲਾਂ ਲਾਉਣ ਦੀ ਪਈ ਆ।
ਦਰਵਾਜ਼ ਦਰਵਾਜ਼ਾ ਫੜ ਦੋ, ਮੈਂ ਬਣਾ ਲੈ।
ਹੂੰ ਹੂੰ।
ਦਰਵਾਜ਼ਾ ਫੋਟੋ ਬਣਾ ਲੈ, ਸੂਟ ਪਾਇਆ ਨਵੀਂ ਜਾ।
ਹਾਂ, ਨਹੀਂ ਬਣਾਉਣੀ।
ਇੱਕ ਇੱਕ ਪਾਣਾ ਇੱਕ।
ਨਹੀਂ ਬਣਾਉਣੀ।
ਤੇ ਕਹਿੰਦੇ ਮੇਰੇ।
ਚੱਲ ਫਿਰ ਬਾਏ ਕਰਦੇ ਸਾਰਿਆਂ ਨੂੰ, ਵਲੋਗ ਵਾਲਿਆਂ ਨੂੰ ਬਾਏ। ਕਹਿ ਮੇਰਾ ਵਲੋਗ ਇੱਥੇ ਖਤਮ ਹੁੰਦਾ ਆ। ਬੋਲੋ, ਕਹਿ ਮੇਰਾ ਵਲੋਗ ਇੱਥੇ ਖਤਮ ਹੁੰਦਾ।
ਨਹੀਂ ਬੋਲਣਾ।
ਨਹੀਂ ਬੋਲਣਾ।
ਬੋਲਦੇ।
ਫਿਰ ਬਸੰਤ ਵਾਲੇ ਦਿਨ ਬਣਾਉਣਾ ਮੈਂ ਤਾਂ,
ਕਹਿ ਚਲੋ ਜੀ ਸਾਰਿਆਂ ਨੂੰ ਬਾਏ ਬਾਏ।
ਪੰਦਰਾਂ ਅਗਸਤ ਵਾਲੇ ਦਿਨ।